ਪੰਜਾਬ ਭਰ ਦੇ ਵਿੱਚ ਜਿੱਥੇ ਬਸੰਤ ਪੰਚਮੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਤਾਂ ਉੱਥੇ ਛੋਟੇ-ਛੋਟੇ ਬੱਚੇ ਗੈਸ ਵਾਲੇ ਗੁ- ਗੁਬਾਰੇ ਜਿਹੜੇ ਨੇ ਆਸਮਾਨ ਤੇ ਛੱਡ ਕੇ ਆਪਣੀ ਖੁਸ਼ੀ ਮਨਾਉਂਦੇ ਨੇ। ਐਸਾ ਇੱਕ ਅ, ਵਾਰਦਾਤ ਜਿਹੜੀ ਆ, ਵੱਡੀ ਜਿਹੜੀ ਆ ਘਟਨਾ ਬਠਿੰਡੇ ਦੇ ਵਿੱਚ ਸਾਹਮਣੇ ਆਈ ਹੈ, ਜਿੱਥੇ ਗੈਸ ਭਰਨ ਵਾਲਾ ਸਿਲੰਡਰ ਅਚਾਨਕ ਬਲਾਸਟ ਹੋ ਜਾਂਦਾ ਆ, ਤਾਂ ਆਸ-ਪਾਸ ਦੇ ਰੋਡ ਦੇ ਉੱਤੇ ਜਿਹੜਾ ਆ ਉਹ ਅਫਰਾ ਤਫਰੀ ਦਾ ਮਾਹੌਲ ਪੈਦਾ ਹੋ ਜਾਂਦਾ ਆ। ਤਾਂ ਦੱਸਦੀ ਹੈ ਕਿ ਅ, ਫਿਲਹਾਲ ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ, ਪਰ ਲੇਕਿਨ ਮੌਕੇ ਤੇ ਜਦੋਂ ਹੁਣ ਪੁਲਿਸ ਪਹੁੰਚੀ ਹੈ ਤਾਂ ਪੁਲਿਸ ਵੱਲੋਂ ਅ, ਜਾਂਚ ਕੀਤੀ ਜਾ ਰਹੀ ਹੈ ਕਿ ਆਖਰਕਾਰ ਇਹ ਪੂਰੀ ਵਾਰਦਾਤ ਆਖਰਕਾਰ ਹੋਈ ਕਿਸ ਤਰ੍ਹਾਂ ਹੈ, ਕਿਸ ਤਰ੍ਹਾਂ ਇਹ ਸਿਲੰਡਰ ਜਿਹੜਾ ਉਹ ਫਟ ਗਿਆ।
ਜਿਹੜੇ ਗੁਬਾਰਿਆਂ ਵਾਲੇ ਸੀ ਉਹ ਭੱਜ ਗਏ ਮੌਕੇ ਤੇ ਜੀ, ਉਹਨਾਂ ਦੇ ਮਾੜਾ ਮੋਟਾ ਲੱਗਿਆ ਜੀ ਤੇ ਬਾਕੀ ਉਹ ਆਂਟੀਆਂ ਹਾਂਜੀ ਹਾਂਜੀ ਤੇ ਉਹ ਇੱਧਰ ਨੂੰ ਭੱਜ ਗਿਆ ਕਿਲੇ ਵਾਲੀ ਗਲੀ 'ਚ ਜੀ ਆਪਣੇ।
ਉਹਨਾਂ ਦੇ ਮਾੜਾ ਮੋਟੇ ਵੱਜੇ ਸ਼ਰਲੇ ਜੇ, ਉਹ ਬਾਗੇ ਨਾਲ ਹੀ ਟੱਪ ਗਏ ਉਹ। ਸ਼ਰਲੇ ਨਹੀਂ ਹੁੰਦੇ ਬਣ ਬਣਵਾਏ ਦੇ ਆ।
ਅੱਛਾ, ਤੁਸੀਂ ਸਾਰੇ ਮੌਕੇ ਤੇ ਸੀ ਇਸ ਟਾਈਮ?
ਹਾਂ,
ਹਾਂਜੀ ਹਾਂਜੀ, ਚਾਹ ਪੀ ਕੇ ਆਏ ਸੀਗੇ ਉੱਥੋਂ, ਤੇ ਜਦੋਂ ਅਸੀਂ ਆਏ, ਅਸੀਂ ਉੱਥੇ ਹੀ ਗਏ ਸੀਗੇ।
ਅੱਛਾ, ਕਿਵੇਂ ਜਿੱਥੇ ਰੋ- ਲੋਕਾਂ ਦਾ ਰੌਲਾ ਜਦੋਂ ਪਿਆ, ਭੱਜਣ ਲੱਗ ਗਏ, ਕਹਿੰਦੇ ਦੁਕਾਨਾਂ ਚੋਂ ਬਾਹਰ ਆ ਗਏ ਸੀ।
ਹਾਂਜੀ ਹਾਂਜੀ, ਜਿਹੜੇ ਉਹ ਇੱਧਰ ਸੀਗੇ ਉਹ
ਹਾਂਜੀ ਹਾਂਜੀ,
ਹਾਂ
ਦੁਕਾਨ ਵਾਲੇ ਭੱਜ ਗਏ, ਇੱਥੇ ਖੜੇ ਸੀ ਨਾ ਬੁਲਬੁਲੇ ਵਾਲੇ, ਉਹ ਦੇਖਿਆ ਹੀ ਟੱਪ ਗਏ।
ਹਾਂ।
ਆਹ ਸਾਰੇ ਸਾਰੇ ਭੱਜ ਗਏ ਜੀ।
ਸਾਰੇ ਹੀ ਭੱਜ ਗਏ ਜੀ, ਜਿੰਨੇ ਮਤਲਬ ਵੀਹ ਪੱਚੀ ਜਣੇ ਸੀ ਜੀ ਅੱਡੋ ਅੱਡ ਖੜੇ ਉਹ ਉਹ ਸਾਰੇ ਮੰਨ ਲਾ ਨਾਲ ਦੀ ਨਾਲ ਜਿੱਦਾਂ ਹੀ ਬਲਾਸਟ ਹੋਇਆ ਨਾ, ਸਾਰੇ ਤਿੱਤਰ ਵਾਹ ਗਏ।
ਜਿਹੜੇ ਮੰਨ ਲਓ ਜ਼ਿਆਦਾਤਰ ਲ- ਮੁੰਡੇ।
ਇਹ ਆਰਿਆ ਸਮਾਜ ਚੌਕ ਹੈ ਜੀ, ਥਾਣਾ ਕੋਤਵਾਲੀ ਦਾ ਬਾਜ਼ਾਰ ਹੈ। ਤੋਂ ਅੱਗੇ ਸਾਡਾ ਜਿਹੜਾ ਮੇਨ ਬਾਜ਼ਾਰ ਹੈ, ਧੋਬੀ ਬਾਜ਼ਾਰ ਸ਼ੁਰੂ ਹੁੰਦਾ। ਤੇ ਇੱਥੇ ਅੱਜ ਬਸੰਤ ਪੰਚਮੀ ਦੇ ਉਪਲਕਸ਼ 'ਚ ਜਿਹੜੇ ਗੁਬਾਰੇ ਵੇਚਣ ਵਾਲੇ ਹੁੰਦੇ ਆ, ਉਹਨਾਂ ਦਾ ਸਿਲੰਡਰ ਮੈਨੂੰ ਲੱਗਦਾ ਉਹ ਜ਼ਿਆਦਾ ਕਮਜ਼ੋਰ ਹੋਊਗਾ ਜਾਂ ਉਹ 'ਚ ਪ੍ਰੈਸ਼ਰ ਉਹਨਾਂ ਨੇ ਜ਼ਿਆਦਾ ਕਰ ਲਿਆ, ਉਹ ਸਿਲੰਡਰ ਫਟਿਆ। ਤੇ ਇਹ ਹੁਣ ਤੱਕ ਕੋਈ ਵੀ ਜ਼ਖਮੀ ਰਿਪੋਰਟਡ ਨਹੀਂ ਤੇ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ।
ਕਿੰਨੇ ਵਜੇ ਦੀ ਘਟਨਾ ਹੈਗੀ ਹੈ?
ਹੁਣ ਤੋਂ ਅੱਧਾ ਘੰਟਾ ਪਹਿਲਾਂ ਜੀ।
ਇਹਨਾਂ ਨੂੰ ਬਾਰ-ਬਾਰ ਹਦਾਇਤਾਂ ਦਿੱਤੀ ਜਾਂਦੀ ਹੈ ਵੀ ਖੁੱਲੇ ਬਾਜ਼ਾਰਾਂ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਗੁਬਾਰੇ ਹੈ ਵੇਚਿਆ ਜਾਵੇ, ਉੱਥੇ ਕਿਉਂ ਲਾਉਂਦੇ ਨੇਗੇ?
ਬਿਲਕੁਲ ਜੀ, ਇਹਨਾਂ ਨੂੰ ਵਾਰੀ-ਵਾਰੀ ਰੋਕਿਆ ਵੀ ਜਾਂਦਾ, ਅੱਜ ਅਸੀਂ ਹਟਾਇਆ ਵੀ ਸੀਗਾ। ਤੇ ਜਿਵੇਂ ਇਹਨਾਂ ਕੋਲੇ ਜ਼ਿਆਦਾ ਰੇਹੜੀਆਂ ਹੁੰਦੀਆਂ, ਇਹ ਮੂਵਮੈਂਟ ਕਰਦੇ ਰਹਿੰਦੇ ਆ। ਹੋ ਸਕਦਾ ਇਹਦੇ ਕੋਲੇ ਵੀ ਰੇਹੜੀ ਹੋਵੇ, ਕਿਉਂਕਿ ਇੱਥੇ ਟਾਇਰ ਟੂਰ ਪਏ ਆ। ਤੇ ਹੋ- ਅ, ਜ- ਜਦੋਂ ਕਿ ਹਜੇ ਤੱਕ ਸਾਡੇ ਕੋਲੇ ਮਾਲਕ ਨਹੀਂ ਹੈਗਾ ਇਹਨਾਂ ਦਾ, ਤੇ ਸ਼ਾਇਦ ਇਹ ਰੇਹੜੀ ਵਾਲਾ ਹੀ ਸੀਗਾ ਤੇ ਜਾਂਦਾ ਹੋਇਆ ਇਹ ਫਟਿਆ।
ਕੌਣ ਲੋਕ ਨੇਗੇ, ਪਤਾ ਕਿੱਥੋਂ ਦੇ ਨੇਗੇ?
ਨਹੀਂ, ਹਜੇ ਤੱਕ ਕੁਛ ਨਹੀਂ ਪਤਾ। ਜਦੋਂ ਤੱਕ ਇਹ ਮਾਲਕ ਆਊਗਾ, ਉਹ ਤੋਂ ਪੁੱਛਗਿੱਛ ਕਰਾਂਗੇ ਵੀ ਕਿੱਥੋਂ ਦੇ ਆ। ਜ਼ਿਆਦਾ ਇਹ ਅ, ਪ੍ਰਵਾਸੀ ਹੁੰਦੇ ਆ।
ਕਿਹੜੀ ਟੀਮਾਂ ਆਈਆਂ ਤੁਹਾਡੀ ਹੁਣ ਇੱਥੇ ਮੌਕੇ ਤੇ?
ਸਾਡੀ ਫੋਰੈਂਸਿਕ ਟੀਮ ਆ ਰਹੀ ਹੈ ਜੀ, ਐਸਐਚਓ ਸਾਹਿਬ ਮੌਕੇ ਤੇ ਪਹੁੰਚ ਗਏ।